ਲੈਤੇ ਹੋਏ ਹੈ ਖਾਲਸਾ ਜੀ ਆਜ ਜਮੀ ਪਰ ਕਿਸ ਤਰ੍ਹਾਂ ਸੇ ਚੈਨ ਆਏ ਹਮੇਸ਼ਾ ਨਸੀਬ ਪਰ ਐਹੋ ਜਾਂ ਪਾਦਸ਼ਾਹੀ ਲੱਭਣਾ ਉੱਠ ਕੇ ਆਗੇ ਬਾਹਰ ਅਸਰ ਤੋਂ ਜਦੋਂ ਸਿੰਘਾਂ ਵਾਰੇ ਦੇਖਿਆ ਵੀ ਧਰਤੀ ਤੇ ਪਏ ਨੇ ਕੰਬਲ ਵਿਛਾਈ ਪਏ ਆ ਘੋੜਿਆਂ ਦੇ ਕਾਠੀਆਂ ਦੇ ਸਹਰਾਣੇ ਦੇ ਉੱਠ ਕੇ ਖੜੇ ਹੋਗੇ ਅਸਰ ਤੋਂ ਇਹਨੇ ਮੈਂ ਨਹੀਂ ਪੈ ਸਕਦਾ ਲਟੇ ਹੋਏ ਹੈ ਕਾਲਾ ਸਾਜੀ ਅੱਜ ਜਮੀ ਪਰ ਕਹਦਾ ਆ ਮਲਖਾਂ ਦੇ ਰਾਜੇ ਮੇਰੇ ਸਿੰਘ ਅੱਜ ਧਰਤੀ ਤੇ ਲਟੇ ਹੋਏ ਆ ਮੈਂ ਤਖਤ ਤੇ ਨਹੀਂ ਸੌ ਸਕਦਾ ਮੇਰੇ ਨਾਲ ਹੀ ਨੇ ਕਿਤੇ ਅੱਗੇ ਪਿੱਛੇ ਹੋਏ ਆ ਤਾਂ ਹੀ ਗਿਆ ਨਹੀਂ ਕੀ ਕਰ ਪਾਂਗੇ ਸਜੇ ਹਮ ਹੈ ਮਾਰੇ ਕਹਿੰਦੇ ਮੈਨੂੰ ਕਲਗੀਧਰ ਬਣਾਉਣ ਵਾਲਾ ਹੀ ਹੈ ਕਿਸ ਤਰ੍ਹਾਂ ਸੇ ਚੈਨ ਆਏ ਹਮੇਸ਼ਾ ਨਸੀਬ ਪਰ ਤੇ ਇਹ ਹੁੰਦੀ ਹੈ ਜਰਨਲ ਦੀ ਅਵਸਥਾ ਕੰਨਾ ਮੇਰੀ ਫੌਜ ਧਰਤੀ ਤੇ ਲਿੱਡੀ ਪਈ ਆ ਮੈਨੂੰ ਤਖਤ ਤੇ ਨੀਂਦ ਕਿਵੇਂ ਆਉਣੀ ਉੱਠ ਕੇ ਬਾਹਰ ਆ ਗਏ ਸਿੰਘਾਂ ਦਾ ਪਹਿਰਾ ਦੇਣ ਲੱਗ ਪਏ ਬਾਦਸ਼ਾਹ ਜੇ ਕਹੇ ਗਏ ਗੁਰੂ ਲਸ਼ਕਰ ਖੁਦਵੇਂ ਦਰ ਆਏ ਪਹਿਰੇ ਵਾਂਗੂੰ ਉਗਦੇ ਅਕਸ਼ਰ ਨਜ਼ਰ ਆਏ ਆਹ ਬਚਨ ਕਹਿ ਗਏ ਨਾ ਕਾਲਪੁਰਖ ਨੇ ਸਤਗੁਰੂ ਸਿੰਘਾਂ ਦੇ ਵਿੱਚ ਆਵੇ ਹੌਲੀ ਹੌਲੀ ਖੜਕਾ ਨਹੀਂ ਕਰਿਆ ਕਹਿੰਦੇ ਮੇਰਾ ਕੋਈ ਸਿੰਘ ਨਾ ਜਾਗ ਪਿਆ ਮਹਾਂਕਾਰ ਰੁਖਵਾ ਰੱਖ ਮਾਰੋ ਕਹਿੰਦੇ ਕਿਸੇ ਸਿੰਘ ਦੀ ਨੀਂਦ ਨਾ ਟੁੱਟ ਜੇ ਕੋਲੇ ਕੋਲੇ ਪਦਮਾਂ ਨਾਲ ਪਾਤਸ਼ਾਹ ਸਿੰਘਾਂ 'ਚ ਬੈਠ ਰਹੇ ਮੇਰਾ ਤੇ ਜਿਹੜੇ ਬੇਖੌਫ ਪਿਤਾ ਦੀ ਗੋਲ ਚ ਸੁਦੇ ਪਰਣ ਪਤਾ ਵੀ ਕੱਲ ਨੂੰ ਦਰ ਚੜਦੇ ਆ ਜੰਗ ਮਚਾਉਣਾ ਕਹਿੰਦੇ ਨਾ ਸਤਗੁਰੂ ਆਪਣੇ ਲਸ਼ਕਰ ਸਿੰਘਾਂ ਦੇ ਵਿੱਚ ਆਉਂਦੇ ਪਹਿਰੇ ਵਾਂ ਜਾਵਾਂ ਉਂਗ ਤੇ ਅਕਸਰ ਨજર ਆਏ ਤੇ ਜਿਹੜੇ ਪਹਿਰੇ ਤੇ ਖੜੇ ਸੀ ਨਾ ਉਹ ਵੀ ਉੰਘ ਹੀ ਜਾਂਦੇ ਸੀ ਪਰ ਪਹਿਰਾ ਨਹੀਂ ਛੱਡਿਆ ਖੜੇ ਉੱਥਈਆ ਪਰ ਟੂਲੇ ਲਈ ਜਾਂਦੇ ਪਾਤਸ਼ਾਹ ਬੜੇ ਦੱਬੇ ਕਦਮੀ ਆਏ ਦੇਖਿਆ ਸਿੰਘਾਂ ਨੂੰ ਜੌਹਰ ਜਗਾ ਖਾਵੋਸ਼ ਗਏ ਬੇਖਬਰ ਆਏ ਸੋਏ ਹੋਏ ਬੱਚੋਗੇ ਕਰੀਦੋ ਬਿਦਰ ਆਏ ਗੜੀ ਦੇ ਜਿਸ ਜਿਸ ਵੀ ਕੋਨੇ ਦੇ ਜਿਸ ਜਿਸ ਵੀ ਥਾਂ ਤੇ ਸਿੰਘ ਪਏ ਸੀ ਨਾ ਸਤਗੁਰੂ ਸਾਰਿਆਂ ਕੋਲ ਸਾਰਿਆਂ ਦਾ ਹਾਲ ਮਲੂਮ ਕੀਤਾ ਕਿਹੜਾ जख्मी ਐ ਕਿਹੜਾ ਫੱਟੜਾ ਕਿਹੜਾ ਸੁੰਦਾ ਕਿਹੜਾ ਜਾਗਦਾ ਸਭ ਨੂੰ ਵੇਖ ਰਹੇ ਨੇ ਜੋਗੀ ਜੀ ਕਹਿੰਦੇ ਕਿਵੇਂ ਕਹਿੰਦੇ ਜਿਵੇਂ ਬੱਚੇ ਸੁੱਤੇ ਪਏ ਹੋਣ ਤੇ ਮਾਂ ਬਾਪ ਉਹਨਾਂ ਨੂੰ ਦੇਖਣ ਆਉਂਦਾ ਕੋਈ ਕਪੜਾ ਤੇ ਨਹੀਂ ਲਹਿ ਗਿਆ ਕਿਸੇ ਪਾਸਿਓਂ ਲਪਕਦਾ ਨਹੀਂ ਰਹੇ ਜਿਵੇਂ ਮਾਂ ਬਾਪ ਗੌਰ ਕਰਦੇ ਆ ਕਹਿੰਦੇ ਐਉਂ ਪਾਤਸ਼ਾਹ ਸਿੰਘਾਂ ਦੇ ਪਹਿਰਾ ਹੋਵੇ ਗਰਜੇ ਗਦਬੇ ਪਾਉ ਟਹਲੇ ਲੱਗੇ ਸਤਗੁਰ ਭਗਤੀ ਸੇ ਮਰੀਦੋਂ ਕੀ ਬਹਿਲਦੇ ਲੱਗੇ ਸਤਗੁਰ ਦੱਬੇ ਪਾਉ ਸਹਿਰ ਸਹਿ ਸਿੰਘਾਂ ਤੋਂ ਰੇ ਵੇਖ ਰੇ ਆਪ ਓ ਮੇਰੇ ਸ਼ਾਨਾ ਮੱਤੇ ਸਰਦਾਰ ਅੱਜ ਤੱਕ ਮੇਰੇ ਨਾਲ ਨੇ ਕੱਲ ਨੂੰ ਇਹ ਵੀ ਮੈਨੂੰ ਛੱਡ ਜਾੰਗੇ ਠੀਕ ਆ ਮੇਰੇ ਚ ਸਦਾ ਲਈ ਮਿਲਤਾ ਜਾਣਗੇ ਸੱਚਖੰਡ ਤੇ ਜਾ ਕੇ ਬਸ ਜਾਣਗੇ ਪਰ ਜਿਵੇਂ ਰੋਜ਼ ਗੱਲਾਂ ਕਰਦੇ ਸੀ ਨਾ ਦੇ ਮੇਰੇ ਵਾਰੀ ਮੇਰੇ ਨਾਲ ਘੋੜਿਆਂ ਤੇ ਚੜਦੇ ਸੀ ਉਹ ਦਰਸ਼ਨ ਨਹੀਂ ਹੋਣ ਇੰਨਾਂ ਕਿੰਨਾ ਕੁ ਮੁਹੱਬਤ ਕਰਦੇ ਹੋਣਗੇ ਪਾਸ਼ ਤਹਿਲਨੇ ਲੱਗੇ ਸਤਗੁਰ ਸਾਰੇ ਸਿੰਘਾਂ ਤੇ ਕਿਰਪਾ ਦ੍ਰਿਸ਼ਟੀ ਬਾਣ ਰਹੇ ਕੋ ਜਖਮੀ ਫੱਟੜਾਂ ਤੇ ਮੱਲਮੇ ਲਾ ਰਿਆ ਵੰਗ ਨਜਰਾਂ ਦੇ ਭਗਤੀ ਸੇ ਮਰੀਦਾਂ ਦੀ ਬਹਿਮ ਨੇ ਲੱਗੇ ਸਤਗੁਰ ਤੇ ਸਿੰਘਾਂ ਨੂੰ ਵਾਹ ਵਾਹ ਗੈ ਰਹੇ ਨੇ ਕਹਿੰਦੇ ਓ ਸਿੰਧੋ ਦੁਨੀਆਂ ਦੇ ਤਖਤੇ ਤੇ ਕੋਈ ਤੁਹਾਡਾ ਸਾਨੀ ਨਹੀਂ ਹੋਊਗਾ ਸਿੰਘਾਂ ਦੀ ਨਾ ਸਵਾ ਭਗਤੀ ਦੇਖ ਕੇ ਖੁਸ਼ ਹੋ ਉਸ ਸਾਫੇ ਕਬੀ ਸਿੰਘੋਂ ਕੇ ਉਠਾਤੇ ਥੇ ਜਮੀਜ਼ ਕੇਸ ਇਸਕੇ ਜੋ ਚਾਹਦੇ ਤੋਲੀ ਖਾਗ ਉਸ ਕੀ ਜਮੀਜ਼ ਸਾਫੇ ਹੁੰਦਿਆ ਸਿਰ ਦੀਆਂ ਗੁਸਤਾਨਾ ਹੁਣ ਢੱਲੇ ਮੱਠੇ ਤੇ ਜ਼ਮੀਂ ਫੱਟੜਾ ਹੁਣ ਆਪਾਂ ਗਈ ਬਾਰੇ ਮਸਤਾਨੇ ਦਵੰਨੇ ਹੋ ਜਾਂਦੇ ਤੇ ਉਹ ਕਿਸੇ ਦਾ ਕੋਈ ਲੜ ਖੁੱਲਿਆ ਪਿਆ ਦਮਾਲੇ ਦਾ ਕੋ ਚੱਕਰ ਲਿਆ ਪਿਆ ਬਾਦਸ਼ਾਹ ਦਾ ਸਾਹ ਰੇ ਕਿਸੇ ਦਾ ਇੱਧਰ ਉੱਧਰ ਕਰਦੀ ਦੇ ਉਹਨੂੰ ਵੀ ਕਾਬੂ ਕਰ ਰਿਹਾ ਬਈ ਕਿ ਸਿਰ ਦੇ ਦਿਮਾਲਿਆਂ ਦੇ ਕਮਰ ਕਸੇ ਕੇਸ ਇਸਕੇ ਜੋ ਝਾੜੇ ਤੋਂ ਨਹੀਂ ਖਾ ਉਸ ਦੀ ਜਮੀਨ ਸੇ ਤੇ ਕਿਸੇ ਸਿੰਘ ਦੇ ਕੇਸਾਂ ਨੂੰ ਵੀ ਮਿੱਟੀ ਘੱਟਾਂ ਲੱਗਿਆ ਤਦੋਂ ਮਸਤਕ ਨਾ ਆਵਾੜ ਸਾਹ ਬਰ ਹੁਣ ਜਿਹੜਾ ਵੱਡਿਆ ਕੁ ਗਿਆ ਪਿਆ ਉਹ ਸਰੀਰ ਤੇ ਬਸੇ ਨਾ ਰਹਾ ਕੋਈ ਫਿਰ ਵੀ ਉਹ ਜੰਗ ਲਈ ਤਿਆਰ ਨੇ ਬਸ ਕੁਝ ਟਾਈਮ ਬਾਦਸ਼ਾਹ ਦੇ ਕਹਿਣ ਤੇ ਰਾਹਣ ਕਰਦੇ ਨੇ ਸਰ ਠੀਕ ਕੀਏ ਸਰਕੇ ਹੋਏ ਬਾਲਸ਼ ਜੀਸ ਤਰਤੀਬ ਦੀ ਹਰ ਚੀਜ਼ ਕੋ ਲਾ ਲਾ ਕੇ ਰਹੀਂ ਸੈਂ ਕਿਸੇ ਦਾ ਧੋਣ ਢੀ ਹੋਈ ਆ ਉਹਨੂੰ ਸਿੱਧਾ ਕੀਤਾ ਪਿਆਰ ਨਾਲ ਸਿੱਧਾ ਕਰਕੇ ਆਸਰ ਵਾਲਾ ਵਾਂਗ ਤੇ ਇਉਂ ਕਹਿੰਦੇ ਹਰ ਇੱਕ ਸਿੰਘ ਦੀ ਪਾਤਸ਼ਾਹ ਨੇ ਖਬਰ ਲਈ ਉਹਨਾਂ ਦੇ ਕਿਹੜਿਆਂ ਦੇ ਹੱਥ ਦੇ ਦੇਣਾ ਹਾਸ਼ਾ ਕਿਸੇ ਮਰਿਸ਼ਦ ਦੇ ਮੇ ਜੇ ਇਜ਼ਾਰ ਨਹੀਂ ਹੈ ਜੇ ਪਿਆਰ ਕਿਸੇ ਪੀਰ ਮੇ ਜਨਹਾਰ ਨਹੀਂ ਹਾ ਮੁਸਲਮਾਨ ਧਰਮ ਦਾ ਇਹ ਲਖਾਰੀ ਹੈ ਕਹਿੰਦਾ ਬੜਾ ਕੁਝ ਲਿਖਿਆ ਮੈਂ ਜ਼ਿੰਦਗੀ ਚ ਪਰ ਜਿਹੜੀ ਅੱਜ ਆ ਮਰਦੇ ਕਾਮਲ ਦੀ ਕਥਾ ਲਿਖ ਰਿਹਾ ਹਾਂ ਨਾ ਇਹਦੇ ਨਾਲ ਦੀ ਮੈਂ ਕੋਈ ਸਾਖੀ ਨਹੀਂ ਲਿਖੀ ਹਾਸ਼ਾ ਕਹਿਣ ਲੱਗਿਆ ਓਏ ਹਰਗੇ ਚ ਮੂਲੋ ਹੀ ਨਹੀਂ ਦੇਖਿਆ ਕਿਸੇ ਮੁਰਸ਼ਿਦ ਵਿੱਚ ਇਹੋ ਜੀ ਕੁਰਬਾਨੀ ਹੈ ਇਹੋ ਜਾਂ ਬਲਦਾਨ ਤੇ ਹੋ ਜਾ ਤਿਆਗ ਸਭ ਕੁਝ ਲਟਾ ਕੇ ਵੀ ਕਹਿੰਦਾ ਇਹ ਨਾ ਨਹੀਂ ਕਰਤਾ ਕਹਿੰਦਾ ਮੈਂ ਨਹੀਂ ਦੇ ਜਿਹ ਪ੍ਰਕਾਰ ਕਿਸੇ ਪੀਰ ਮੈਂ ਜਨਹਾਰ ਨਹੀਂ ਹੈ ਕਹਿੰਦਾ ਮੈਂ ਕਿਸੇ ਪੀਰ ਚ ਇਹੋ ਜੀ ਖੇਡ ਨਹੀਂ ਵੇਖੀ ਇਹ ਤਾਂ ਪੀਰਾਂ ਦੇ ਪੀਰ ਨੇ ਤੇ ਇਉ ਸਤਿਗੁਰੂ ਬਾਦਸ਼ਾਹ ਸਾਰੇ ਸਿੰਘਾਂ ਨੂੰ ਵੇਖਦੇ ਅੱਗੇ ਵੱਧ ਰਹਿੰਦੇ ਜਿਨ ਸਿੰਘਾਂ ਨੇ ਗੱਲ maat ਗਏ ਸਾਹਿਬ ਥਾ ਇੱਦਰ ਨਾ ਕੱਲ ਸੁਬਾਥਾ ਜਨ ਖਾਲਸੋ ਨੇ ਜੰਗ ਮੇ ਮਰਨਾ ਮਹਾਰਾ ਕਹਿੰਦੇ ਉਹ ਹੀ ਨੇ ਜਨ ਸਿੰਘੋ ਨੇ ਕੱਲ ਮੌਤ ਕੇ ਸਾਹਿਬ ਥਾ ਉਤਰਨਾ ਕੱਲ ਨੂੰ ਮੌਤ ਦੇ ਸਮੁੰਦਰ ਚ ਪੜਨਗੇ ਖੜੇ ਮੱਥੇ ਮੌਤ ਦਾ ਸਮੁੰਦਰ ਹੀ ਆ ਉਹ 10 ਲੱਖ ਪੂਰੇ ਧਰਾਂ ਤਲਵਾਰਾਂ ਲਈ ਖੜਾ ਮਾਸੀ ਦੇ ਪੁੱਤ ਥੋੜੀ ਐ ਮਰਨ ਮਾਰਨ ਲਈ ਆਏ ਨੇ ਮੌਤ ਦਾ ਸਾਗਰ ਪਾਦਸ਼ਾਹ ਕਹਿੰਦੇ ਕੱਲ ਨੂੰ ਇਹ ਮੇਰੇ ਜੰਗੀ ਜਰਨੈਲ ਮੌਤ ਦੇ ਸਾਗਰ 'ਚ ਵੜਨਗੇ ਹੱਸ ਕੇ ਜ਼ਿੰਦਗੀ ਦੀ ਕਿਸ਼ਤੀ ਲਾ ਕੇ ਕੱਲ ਸਵੇਰ ਆਥੇ ਜਿੰਨ ਖਾਲਸੋਂ ਨੇ ਜੰਗ 'ਮੇ ਮਰਨਾ ਮਰਨਗੇ ਨਹੀਂ ਰਿਓ ਖਾਲਸੇ ਕੱਲ ਨੂੰ ਜਿਹੜੇ ਦਿਨ ਜੜਦਿਆਂ ਦੀ ਜੰਗ ਵਿੱਚ ਇੱਕ ਸਾਧ ਰਹੇ ਨੇ ਕੱਲ ਸਵੇਰ ਨੂੰ ਜਿੰਨਾ ਸਿੰਘਾਂ ਨੇ ਇਸ ਜੰਗ 'ਚ ਤਰ ਕੇ ਬਾਦਸ਼ਾਹ ਕਦੇ ਦੁਨੀਆ ਦੀ ਸਭ ਤੋਂ ਵੱਡੀ ਜੰਗ ਲੜਨੀਆਂ ਤੇ ਉਹ ਖਾਲਸੇ ਬਾਨੀ ਸੇ ਸ਼ਹੀਦ ਹੋ ਗਏ ਹੁਆ ਜਦ ਕੇ ਗੁਜ਼ਰਨਾ ਮੁਸ਼ਕਲ ਹੁਆ ਸਜਾ ਸੇ ਕਦਮ ਅੱਗੇ ਕੋ ਧਰਨਾ ਬਾਲੀ ਹੁੰਦਾ ਕਹਿੰਦੇ ਸਿਰਾਂ ਦੇ ਜਿਹੜੇ ਕੇਸ ਨੇ ਗਲੇ 'ਚ ਪਏ ਹੋਇਆ ਕਹਿੰਦੇ ਜਦ ਬਿਆ ਮਟੜਨੇ ਉਹਨਾਂ ਦੇ શરી ਕਈ ਛੀਦਰੀ ਹੋਗੇ ਜਾਦੇ ਵੱਡਿਆ ਕੋਈ ਜਿਹੜਾ ਸਰੀਰ ਫੋਨ ਬਹਿ ਜਾਂਦਾ ਕਹਿੰਦੇ ਪਾਦਸ਼ਾਹਾਂ ਨੇ ਗੁਜ਼ਰ ਰਹੀਆ ਉਹਨਾਂ ਦੇ ਵਿੱਚ ਮੁਸ਼ਕਲ ਹੁਆ ਸਜਾ ਸੇ ਕਦਮ ਅੱਗੇ ਕੋ ਧਰਨਾ ਤੇ ਕਿਸੇ ਸਿੰਘ ਦੇ ਨਾਲ ਜਗ੍ਹਾ ਹੀ ਕੋਈ ਨਹੀਂ ਜਿੱਥੇ ਫਟਣਾ ਹੋਵੇ ਇਹਨੇ ਨਾ ਉੱਥੋਂ ਮਹਾਰਾਜ ਤੋਂ ਅੱਗੇ ਨਹੀਂ ਤੁਰਿਆ ਜੀ ਬਸ ਦੇਖ ਹੀ ਰਹੇ ਨੇ ਭਾਈ ਤੁਹਾਨੂੰ ਦਾ ਸਿੰਘੋ ਛਿੱਦੋ ਤੁਹਾਡੇ ਕੋਣ ਸਾਥੀ ਹੈ ਰੋਣੀ